ਸਾਡੀਆਂ ਮੰਗਾਂ ਲਾਗੂ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਹੋਮਗਾਰਡ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਆਂਗਣਵਾੜੀ ਯੂਨੀਅਨ ਏਕਤਾ ਜਿੰਦਾਬਾਦ। ਪੰਜਾਬ ਹੋਮਗਾਰਡ ਏਕਤਾ ਜਿੰਦਾਬਾਦ। ਸਾਡੀਆਂ ਮੰਗਾਂ ਲਾਗੂ ਕਰੋ। ਸਾਡੀਆਂ ਮੰਗਾਂ ਲਾਗੂ।
ਕਿ ਕਿਸਾਨ ਸਭਾ ਤੁਹਾਡੇ ਨਾਲ ਖੜੇ ਹੈ। ਜੇ ਮੋਰਚਾ ਲੰਬਾ ਚੱਲਦਾ ਤਾਂ ਪਿੰਡਾਂ ਦੇ ਪਿੰਡ ਹੈ ਜਿਹੜੇ ਤੁਹਾਡੇ ਕੋਲ ਆਉਣ ਨੂੰ ਤਿਆਰ ਹੈ। ਇੱਥੇ ਪਾ ਲਓ ਤੰਬੂ ਵੀ ਲਾ ਲਓ, ਸ਼ੈੱਡਾਂ ਬਣਾ ਲਓ, ਤਾਂ ਜੋ ਪੱਕੇ ਤੌਰ ਤੇ ਜਿਹੜਾ ਕਿਸਾਨਾਂ ਨੇ ਦਿੱਲੀ ਦੀ ਧਰਤੀ ਦੇ ਅੰਦਰ। ਮੇਰੇ ਸਾਥੀਓ, ਕੋਈ ਵੀ ਲੜਾਈ ਹੈ ਜਿਹੜੀ ਉਹ ਮੋਰਚਿਆਂ ਤੋਂ ਬਿਨਾਂ, ਇਕੱਠੇ ਹੋਣ ਤੋਂ ਬਿਨਾਂ ਨਹੀਂ ਲੜੀ ਜਾ ਸਕਦੀ। ਇਹਨਾਂ ਬੇਈਮਾਨਾਂ ਦੇ ਤਾਂ ਹੀ ਕੰਨਾਂ ਤੱਕ ਆਵਾਜ਼ ਪੁੱਜਣੀ ਹੈ ਜਦੋਂ ਤੱਕ ਸਾਡੇ ਇਸ ਮਸਲੇ ਦਾ।
ਮੇਰੇ ਸਤਿਕਾਰਯੋਗ ਵੱਡੇ ਵੀਰ ਪੰਜਾਬ ਹੋਮਗਾਰਡ ਦੇ ਜਿਹੜੇ ਕਰਮਚਾਰੀ ਨੇ ਤੇ ਜਿਹੜੀਆਂ ਮੈਂ ਇੱਧਰ ਮੈਡਮਾਂ ਆਈਆਂ ਨੇ, ਆਂਗਣਵਾੜੀ ਵਰਕਰ ਨੇ ਵੀ ਸਾਨੂੰ।
ਗੱਲ ਦਾ ਭਰੋਸਾ ਦਵਾਉਣਾ ਕਿ ਤੁਸੀਂ ਇੱਕ ਮੁੱਠਤਾ ਨਾਲ ਜਿਹੜਾ ਆਪਣਾ ਸੰਘਰਸ਼ ਹੈ ਉਹਨੂੰ ਜਾਰੀ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।
ਸਰਕਾਰ ਨਾਲ ਮੀਟਿੰਗ ਹੋਈ ਹੈ, ਕੀ ਸਿੱਟਾ ਨਿਕਲਿਆ ਮੀਟਿੰਗ ਦਾ?
ਹਾਂਜੀ, ਸਾਡੀ ਗਿਆਰਾਂ ਮੈਂਬਰੀ ਕਮੇਟੀ ਜਿਹੜੀ ਆ ਸੀਐਮ ਹਾਊਸ ਗਈ ਸੀ, ਜਿਹਦੇ ਵਿੱਚ ਕੁਮਾਰ ਅਮਿਤ ਜੀ ਆਈਏਐਸ ਜਿਹਦੇ ਨਾਲ ਸਾਡੀ ਬਹੁਤ ਵਧੀਆ ਮੀਟਿੰਗ ਰਹੀ ਆ। ਉਹਨਾਂ ਦੇ ਨਾਲ ਸਾਡੀਆਂ ਤਿੰਨ ਡਿਮਾਂਡਸ ਬਾਰੇ ਮੀਟਿੰਗ ਹੋਈ ਆ। ਉਹਨਾਂ ਨੇ ਸਾਨੂੰ ਪੂਰਾ ਆਸ਼ਵਾਸਨ ਦਵਾਇਆ ਕਿ ਕੱਲ ਆਸ਼ਵਾਸਨ ਦਵਾਇਆ ਕਿ ਕੱਲ ਇਸ ਮੀਟਿੰਗ ਦੇ ਵਿੱਚ ਤੁਹਾਡਾ ਇਹਨਾਂ ਮੁੱਦਿਆਂ ਦਾ ਹੱਲ ਹੋਣ ਦੀ ਸੰਭਾਵਨਾ। ਉਸ ਤੋਂ ਬਾਅਦ ਸਾਡੀ ਜਿਹੜੀ ਆ ਮੀਟਿੰਗ ਕੀਤੀ ਗਈ ਆ, ਮਾਨਯੋਗ ਹੋਮ ਸੈਕਟਰੀ ਸਾਹਿਬ, ਮਾਨਯੋਗ ਸ਼੍ਰੀ ਹੋਮ ਸੈਕਟਰੀ ਸਾਹਿਬ ਨਾਲ ਮੀਟਿੰਗ ਕੀਤੀ ਗਈ ਆ ਜੀ, ਗੁਰਕੀਰਤ ਪਾਲ ਸਿੰਘ ਨਾਲ। ਉਹਨਾਂ ਨੇ ਵੀ ਸਾਨੂੰ ਆਸ਼ਵਾਸਨ ਦਵਾਇਆ ਕਿ ਤੁਹਾਡੀਆਂ ਜਿਹੜੀਆਂ ਤਿੰਨ ਤਿੰਨ ਚਾਰ ਡਿਮਾਂਡ ਆ, ਉਹਨਾਂ ਦੇ ਉੱਤੇ ਪੂਰੀ ਤਰ੍ਹਾਂ ਗੌਰ ਕਰਕੇ ਲਾਗੂ ਕੀਤਾ ਜਾਊਗਾ। ਸਾਡੀ ਪਹਿਲੀ ਮੀਟਿੰਗ ਸੀਗੀ ਮਾਣ ਭੱਤਾ, ਪੈਨਸ਼ਨ, ਦੂਸਰੀ ਸਾਡੀ ਸੀਗੀ ਡਿਮਾਂਡ ਬੱਸ ਕਿਰਾਏ ਦੀ, ਤੀਸਰੀ ਡਿਮਾਂਡ ਸੀ ਸਾਡੀ ਤੀਸਰੀ ਸਾਡੀ ਡਿਮਾਂਡ ਸੀਗੀ ਜੀ ਸੱਤ ਛੇਵੇਂ ਤਨਖਾਹ ਕਮਿਸ਼ਨ ਦੀ। ਸੋ ਇਹਨਾਂ ਸਾਰੀਆਂ ਮੰਗਾਂ ਤੇ ਉਹਨਾਂ ਨੇ ਬੜੀ ਗੌਰ ਕੀਤੀ ਹੈ, ਸਾਨੂੰ ਆਸ਼ਵਾਸਨ ਦਵਾਇਆ। ਇਸ ਦੇ ਨਾਲ ਹੀ ਅਸੀਂ ਆਪਣੇ ਸਾਥੀਆਂ ਨੂੰ ਅੱਜ ਦਾ ਧਰਨਾ ਜਿਹੜਾ ਉਹ ਮੁਲਤਵੀ ਕਰਤਾ ਤੇ ਸਾਨੂੰ ਪੂਰਾ ਯਕੀਨ ਆ ਸਰਕਾਰ ਤੇ ਕਿ ਇਹ ਕੱਲ ਦੀ ਹੋਣ ਵਾਲੀ ਮੀਟਿੰਗ 'ਚ ਸਾਡੇ ਇਸ ਮੁੱਦੇ ਨੂੰ ਹੱਲ ਕੀਤਾ ਜਾਵੇਗਾ।
ਗੱਲ ਦਾ ਭਰੋਸਾ ਦਵਾਉਣਾ ਕਿ ਤੁਸੀਂ ਇੱਕ ਮੁੱਠਤਾ ਨਾਲ ਜਿਹੜਾ ਆਪਣਾ ਸੰਘਰਸ਼ ਹੈ ਉਹਨੂੰ ਜਾਰੀ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
गुलदेव बागी जी, जहाँ पे पंजाब होमगार्ड का धरना चल रहा, आप अपनी जो पार्टी की तरफ से जहाँ हाजिरी लगाने पहुंचे हो, क्या कहना चाहोगे?
ਮੈਸੇਜ ਆਪਾਂ ਨੂੰ ਉਧਰੋਂ ਆ ਜਾਣਾ, ਆਪਣੀ ਕਮੇਟੀ ਗਈ ਹੋਈ ਆ। ਜਿਹੜੇ ਦਸ ਮਿੰਟ ਤੁਸੀਂ ਬੈਠਣਾ ਆਰਾਮ ਨਾਲ ਇੱਥੇ ਆ ਕੇ ਬਹਿ ਜਾਓ।
सर, मैं Centre of Indian Trade Union का स्टेट का सेक्रेटरी सेक्रेटरी हूँ। तो इनकी जो साढ़े पाँच साल से यहाँ पे धरना चल रहा है, बड़ी शर्म की बात है। ये जो हमारी नई सरकार आई, इसने सरकार में सत्ता में आने से पहले इसके जो मंत्री आज बने हुए हैं, मुख्यमंत्री तक, इनके साथ उन्होंने वादा किया था कि हमारी सरकार ना हो, हम आपकी सभी मांग मानेंगे। लेकिन बड़े दुख की बात है, पंजाब का मुख्यमंत्री यहीं हमारे डिस्ट्रिक्ट में स्कूल को तो चेक करता है, उन, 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 उनको लोगों का दर्द नहीं दिखा। एक तरफ अ, लाखों लोग कल हरास हुए और दूसरी तरफ ये वर्दीधारी जिन्होंने लॉ एंड ऑर्डर की रक्षा करनी है, वो मजबूर होकर सड़कों पर बैठे हैं।
Punjab home guard,
तो ये बड़ी दुख की बात है।
अच्छा, आपको लग रहा है कि एक तरफ जो जहाँ पे खाकी वर्सेस खाकी हो रखा है, एक तरफ पंजाब पुलिस जो इनके ऊपर लगा रखी है, दूसरी तरफ पंजाब पुलिस के ही मुलाजिम, पंजाब होमगार्ड के मुलाजिम पंजाब सरकार के खिलाफ धरना दे रहे हैं यहाँ पे।
Punjab home guard, Punjab home guard. ਦੁਬਾਰਾ ਫੇਰ ਬੇਨਤੀ ਕੀਤੀ ਜਾਂਦੀ ਆ ਮੇਰੇ ਵੀਰਾਂ ਨੂੰ, ਜਿੰਨੇ ਵੀ ਆਸੇ ਪਾਸੇ ਬੈਠੇ ਹੋ ਵੀਰ ਜੀ, ਪੰਡਾਲ ਚ ਆ ਜਾਓ।
ऐसे है जी, जितने पंजाब के थाने हैं, वो थानों में पचास परसेंट से ज्यादा गिनती जो है वो होमगार्ड के जवानों की है।
ਬਾਕੀ ਮੈਂ ਵੀਰਾਂ ਨੂੰ ਹੋਰ ਦੱਸ ਦਿਆਂ ਵੀ ਜਿਹੜਾ ਆਪਣਾ ਪ੍ਰੋਗਰਾਮ ਚੱਲ ਰਿਹਾ ਨਾ ਹੁਣ, ਇਹ ਲਾਈਵ ਚੱਲ ਰਿਹਾ।
तो संतरी से लेके ड्राइवर से लेके पानी पिलाने वाला जो जो है, वो सभी होमगार्ड के जवान है।
ਜਿਹੜਾ ਵੀ ਨਾਰਾ ਲਾਉਣਾ ਪੂਰੇ ਜੋਸ਼ ਖਰੋਸ਼ ਨਾਲ ਲਾਉਣਾ ਔਰ ਹੱਥ ਖੜੇ ਕਰਕੇ ਲਾਉਣਾ।
तो अंदर से जो पंजाब पुलिस है, वो भी अंदर से इनकी मांगों की हमायत करती है, लेकिन वो मजबूर है सरकार के इन, इन जो दोहरी नीति के कारण।
ਪੰਜਾਬ ਹੋਮਗਾਰਡ ਏਕਤਾ ਜਿੰਦਾਬਾਦ।
सर, क्या नाम है और आज होमगार्ड एसोसिएशन का धरना चल रहा है?
मेरा नाम सुरजीत सिंह ढेर है, मैं कुल हिंद किसान सभा का जिले का प्रधान हूँ। आज जो होमगार्ड्स है पंजाब के, जिन्होंने पंजाब ਚ ਸੇਵਾ ਕਰਨ ਚ ਬਹੁਤ ਵੱਡਾ ਰੋਲ ਅਦਾ ਕੀਤਾ, ਅੱਜ ਉਹ ਲੋਕ ਪਿਛਲੇ पाँच साल से, पाँच वर्षों से ਜਿਹੜਾ धरना लगाई बैठे थे, लेकिन सरकार ने ਜਿਹੜੀ उनकी कोई बात नहीं सुनी है, जिस करके उन्हें कल से जो बुधवार से सवेर से ਜਿਹੜਾ उन्होंने जो नेशनल हाईवे है इसको मुकम्मल जाम किया था और सरकार के कानों में आवाज पहुंचाने के लिए कि जो इन्हों की पेंशन है ਵਧਾਈ ਜਾਵੇ, ਜੋ इन्हों के मान भत्ते है वो बहुत कम दरों से काम करना पड़ रहा है।
ਪਰਮ ਸਤਿਕਾਰਯੋਗ ਸਾਥੀਓ, ਵੱਡੇ ਤੇ ਛੋਟੇ, ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰੀਆਂ ਭੈਣਾਂ ਆਈਆਂ ਨੇ ਆਂਗਣਵਾੜੀ ਤੋਂ, ਉਹਨਾਂ ਨੂੰ ਵੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਆਪਾਂ ਆਏ ਕਾਹਦੇ ਵਾਸਤੇ ਆ? ਉਹ ਬਾਗੇ ਚਾਰ ਇੱਧਰ ਆ ਗਏ, ਇੱਧਰ ਨੂੰ ਬਸ ਬਹਿ ਜਾਓ ਯਾਰ। ਆਪਾਂ ਆਏ ਆ ਕੁਝ ਲੈਣ ਵਾਸਤੇ। ਇਹ ਨਾ ਫਿਰੋ ਵੀ ਉੱਧਰ ਬਾਗੇ, ਇੱਧਰ ਬਾਗੇ, ਕੁਝ ਨਹੀਂ ਫਰਕ ਪੈਣਾ ਹੈਗਾ। ਤੁਸੀਂ ਬੈਠ ਜਾਓ। ਸਿਰਫ ਆਪਾਂ ਨੇ ਇਕੱਠ ਦਿਖਾਉਣਾ ਵੀ ਹਾਂ ਉਹ ਬੈਠੇ ਆ ਇੰਨੇ ਬੰਦੇ। ਤੇ ਇੱਧਰ ਤੁਰੇ ਫਿਰੀ ਜਾਂਦੇ ਹੋ, ਫਿਰੀ ਜਾਓ, ਕੋਈ ਫਾਇਦਾ ਇਹ ਗੱਲਾਂ ਦਾ?
और इन्होंने जिंदगी ਜਿਹੜੀ है, बहुत सारे इनके जो साथी है होमगार्ड्स पंजाब के अंदर शहीद भी हुए, इनके परिवारों के भी शहीद हुए और आज जो लड़ाई है ये लड़ रहे हैं, ਅਸੀਂ हम इनकी ਜਿਹੜੀ है पूरी अ, मदद कर, कर रहे हैं।
ਬੈਠਣਾ ਇੱਥੇ ਵੀ ਆ, ਬੈਠਣਾ ਇੱਥੇ ਆ ਕੇ ਵੀ ਆ। ਇੱਥੇ ਬੈਠਣ ਨਾਲ ਆਪਣਾ ਭਲਾ ਹੋਊਗਾ, ਕੋਈ ਫਾਇਦਾ ਹੋਊਗਾ।
ਤੁਹਾਡੇ ਬਰਸਟ ਵੱਜੇ ਨੇ, ਮੁਕਾਬਲਾ ਹੋਇਆ, ਕਿੱਦਾਂ ਕਿੱਦਾਂ ਮੁਕਾਬਲੇ ਹੋਏ ਸੀ ਤੁਹਾਡੇ ਨਾਲ?
ਸਤਾਰਾਂ ਪੰਜ ਇਕਾਨਵੇਂ ਨੂੰ ਜੀ ਪਿੰਡ ਔਲਖ ਜੀ,
ਹੂੰ
ਉੱਥੇ ਅੱਤਵਾਦੀ ਛੁਪੇ ਸੀਗੇ ਕਿਤੇ ਘਰ ਜੀ,
ਹੂੰ
ਤੇ ਅਸੀਂ ਰੇਡ ਕੀਤਾ ਸੀਗਾ ਜੀ ਉੱਥੇ, ਤੇ ਮੋਹਰੇ ਮੈਨੂੰ ਕੀਤਾ ਗਿਆ ਜੀ, ਅਫਸਰ ਨਾਲ ਸੀ।
ਤੇ ਉਥੇ ਬੈਂਕਰ ਬਣੇ ਹੋਏ ਸਾਰੇ, ਬੈਂਕਰ ਜਿਹਨੂੰ ਮੋਰਚਾ ਕਹਿ ਦਿੰਦੇ ਆਪਾਂ। ਉਹ ਅਫਸਰਾਂ ਨੇ ਮੇਰਾ ਅਸਲਾ ਫੜ ਕੇ ਬੈਂਕਰ 'ਚ ਮੈਨੂੰ ਤਾਰਤਾ। ਆ ਮੇਰੇ ਸੱਜੇ ਪਾਸੇ ਬੂਟ ਨੂੰ ਹੱਥ ਮੈਂ ਮੈਂ ਉਹ ਲੱਤ ਮਾਰੀ ਖੱਬੇ ਦੀ, ਮੈਨੂੰ ਅੰਦਰ ਲੈ ਚੱਲੇ ਖਿੱਚ ਕੇ ਅੱਤਵਾਦ ਵਿੱਚ। ਫਿਰ ਬਰਾਟ ਵੱਜਾ ਜੀ, ਮੈਂ ਪੂਰਾ ਜ਼ਖਮੀ ਮਾਰ ਕੇ ਮੇਰਾ ਸਿਰ ਵੀ ਮੇਰੇ ਸਾਰਾ ਪਾਟਿਆ ਵਾ, ਸਿਰ 'ਚ ਵੀ ਆ, ਬਾਹਾਂ 'ਚ ਵੀ ਆ।